ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਮੁਖਤਾਰ ਸਿੰਘ ਕੋਟਬੁੱਢਾ ਜੀ।
ਤੇ ਇੱਥੇ ਤੁਸੀਂ ਕਾਹਦੇ ਲਈ ਇੱਥੇ ਧਰਨੇ ਤੇ ਬੈਠੇ ਜੋ ਭੁੱਖ ਹੜਤਾਲ ਦੇ ਉੱਪਰ, ਕੀ ਮੰਗਾਂ ਤੁਹਾਡੀਆਂ ਜੀ?
ਮੰਗਾਂ ਜੀ, ਜਦੋਂ ਹੜ੍ਹ ਆਇਆ ਨਾ, ਇਹਨੇ ਜ਼ਮੀਨ ਦੇ ਵਿੱਚ ਰੇਤ ਪਾਤੀ, ਫਸਲਾਂ ਮਾਰਤੀਆਂ ਤੇ ਕੁਛ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ ਤੇ ਬਾਕੀ ਦਿਆਂ ਨੂੰ ਨਹੀਂ ਮਿਲਿਆ ਜੀ।
ਹਾਂਜੀ,
ਅਜੇ ਕੱਚੀਆਂ ਪੱਕੀਆਂ ਜ਼ਮੀਨਾਂ ਸਾਰੀਆਂ ਨੂੰ ਜਿਹੜਾ ਫਸਲਾਂ ਦਾ ਮੁਆਵਜ਼ਾ ਚਾਹੀਦਾ ਸੀ, ਉਸ ਸੰਬੰਧ ਹੀ ਸਾਰੇ ਅਸੀਂ ਬੈਠੇ ਹਾਂ। ਪਹਿਲੀ ਤਰੀਕ ਤੋਂ ਨਵੇਂ ਸਾਲ ਆਏ ਦਿਨ ਹੈਡ ਦੇ ਉੱਤੇ ਭੁੱਖ ਹੜਤਾਲ ਲਾ ਕੇ ਬੈਠੇ ਹਾਂ ਜੀ।
ਤੇ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ?
ਚੌਥਾ ਦਿਨ ਹੋ ਗਿਆ ਜੀ।
ਅੱਛਾ ਜੀ, ਤੇ ਮੰਗਾਂ ਤੁਹਾਡੀਆਂ ਮੁਆਵਜ਼ੇ ਸੰਬੰਧੀ ਆ ਤੇ ਹੋਰ ਕੀ ਮੰਗਾਂ ਤੁਹਾਡੀਆਂ ਜੀ?
ਹੋਰ ਜੀ ਅਸੀਂ ਆਨੇ ਹਾਂ ਵੀ ਨਹਿਰੀਕਰਨ ਕਰਨ ਇਹਨੂੰ।
ਹਾਂਜੀ।
ਜੇ ਰੇਲਾਂ ਆਪਦੇ ਮਾਲਕੀ 'ਚ ਵਗ ਸਕਦੀਆਂ ਵਾ, ਨਹਿਰ ਆਪਦੀ ਮਾਲਕੀ 'ਚ ਵਗਦੀ ਆ, ਤੇ ਇਹਨੂੰ ਦਰਿਆ ਨੂੰ ਮਾਲਕ ਬਣਾਉਣ, ਇਹ ਆਪਦੀ ਮਾਲਕੀ 'ਚ ਵਗੇ ਤੇ ਪਾਸੇ।
ਇੰਨੀ ਕੜਾਕੇ ਦੀ ਠੰਡ ਦੇ ਵਿੱਚ ਅੱਜ 4 ਦਿਨ ਹੋ ਗਏ ਨੇ ਨਵੇਂ ਸਾਲ ਤੋਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ। ਤੁਹਾਡੇ ਕੀ ਮਸਲੇ ਨੇ ਔਰ ਕਿਸ ਕਾਰਨ ਤੁਸੀਂ ਬੈਠੇ ਹੋ ਬਜ਼ੁਰਗੋ?
ਮਸਲੇ ਸਾਡੇ ਇਹ ਆ ਵੀ ਇੱਕ ਤਾਂ ਫਸਲ ਮਰ ਗਈ ਸਾਡੀ, ਇੱਕ ਜ਼ਮੀਨਾਂ ਢਹਿ ਗਈਆਂ ਤੇ ਇਹਨੂੰ ਦਰਿਆ ਨੂੰ ਪਾਣੀ ਨੂੰ ਸਾਹਮਣੇ ਆਪਦੇ ਨੂੰ ਤੇ
ਠੀਕ ਹੈ ਜੀ। ਇਹ ਬਜ਼ੁਰਗੋ ਕਿੰਨੇ ਸਾਲ ਹੋ ਗਏ ਨੇ ਜਿਹੜੀਆਂ ਤੁਹਾਡੀਆਂ ਫਸਲਾਂ ਮਰਦੀਆਂ ਆ ਰਹੀਆਂ ਨੇ, ਤੁਹਾਡੀਆਂ ਜ਼ਮੀਨਾਂ ਰੁੜੀਆਂ ਹੋਈਆਂ ਨੇ? ਤੁਹਾਡੀ ਕਿੰਨੇ ਏਕੜ ਜ਼ਮੀਨ ਬਜ਼ੁਰਗੋ ਜਿਹੜੀ ਰੁੜ ਚੁੱਕੀ ਹੈ ਹੁਣ ਤੱਕ?
ਬਹੁਤ ਚਿਰ ਤੋਂ ਰੁੜਦੀਆਂ ਨੇ।
ਅੱਛਾ, ਕਾਫੀ। ਕੋਈ ਕਿੰਨੇ ਸਾਲ, ਕੋਈ ਅੰਦਾਜ਼ਾ ਹੈਗਾ ਜੀ ਕਿੰਨੇ ਸਾਲ ਹੋ ਗਏ ਨੇ?
ਤੇ ਜਿਹੜਾ 23 ਵਾਲਾ ਪਾਣੀ ਆਇਆ ਉਦੋਂ ਵੀ ਰੁੜੀ, ਉਹਦੇ ਐਰਟੀਆਂ ਵਾਲੇ ਪਾਣੀ ਝੋਨਾ ਵਾਲੇ 'ਚ ਵੀ ਰੁੜੀ, ਜਿਆਦੀ ਤਾਂ ਨਹੀਂ ਰੁੜੀ ਆ।
ਠੀਕ ਹੈ ਜੀ। ਆ ਜਿਹੜਾ ਤੁਸੀਂ ਸਟੈਪ ਚੁੱਕਿਆ ਹੋਇਆ ਹੈ, ਤਕਰੀਬਨ 100 ਦੇ ਕਰੀਬ ਤੁਸੀਂ ਕਿਸਾਨ ਹੋ, ਬਜ਼ੁਰਗ ਵੀ ਹੈ, ਨੌਜਵਾਨ ਵੀ ਵਿੱਚ ਵੇਖਣ ਨੂੰ ਮਿਲ ਰਹੇ ਨੇ, ਇਹ ਭੁੱਖ ਹੜਤਾਲ ਤੇ ਬੈਠੇ ਹੋ ਤੁਸੀਂ। ਇਹ ਤੁਹਾਡਾ ਮੇਨ ਮਕਸਦ ਕੀ ਹੈ ਬਜ਼ੁਰਗੋ? ਤੁਸੀਂ ਕਿੰਨੇ ਦਿਨ ਹੋਰ ਬੈਠੋਗੇ? ਜੇ ਤੁਹਾਡੇ ਤੇ ਸਰਕਾਰ, Punjab ਸਰਕਾਰ ਚਾਹੇ ਸੈਂਟਰ ਸਰਕਾਰ ਕੋਈ ਧੱਕਾ ਕਰਦੀ ਹੈ ਤੇ ਤੁਸੀਂ ਕੀ ਜਵਾਬ ਦਿਓਗੇ ਸਰਕਾਰ ਨੂੰ? ਕਿੰਨਾ ਚਿਰ ਬੈਠੋਗੇ ਲਗਾਤਾਰ?
ਅਸੀਂ ਬਹਿਣ ਨੂੰ ਤਾਂ ਬਹੁਤ ਚਿਰ ਤਿਆਰ ਆ ਤੇ ਜੇ ਧੱਕਾ ਕਰਦੀ ਆ ਤੇ ਅਸੀਂ ਛਾਲ ਮਾਰਨ ਨੂੰ ਤਿਆਰ ਆ, ਦਰਿਆ ਦੇ ਵਿੱਚ ਛਾਲ ਮਾਰਨ ਨੂੰ ਤਿਆਰ।
ਅੱਛਾ, ਜੋ ਤੁਹਾਡੇ ਪਿੱਛੇ ਬੱਚੇ ਹੈਗੇ ਜੀ ਘਰੇ, ਪੋਤਰੇ ਪੋਤਰੀਆਂ, ਤੁਹਾਨੂੰ ਯਾਦ ਨਹੀਂ ਕਰਦੇ, ਫੋਨ ਨਹੀਂ ਕਰਦੇ ਵੀ ਬਾਪੂ ਜੀ ਆਓ ਘਰੇ?
ਪੋਤੇ ਪੋਤਰੀਆਂ ਹੈਗੇ ਆ ਜੀ, ਪੋਤੇ ਪੋਤਰੀਆਂ ਹੈਗੇ ਆ, ਯਾਦ ਵੀ ਕਰਦੇ ਆ, ਘਰ ਸੱਦਦੇ ਵੀ ਆ ਤੇ ਨਾ ਸਾਡੇ ਤੋਂ ਸਕੂਲਾਂ ਦੀਆਂ ਫੀਸਾਂ ਤਰਦੀਆਂ ਉਹਨਾਂ ਦੀਆਂ, ਨਾ ਉਹ ਬੱਚੇ ਪੜ੍ਹਨ ਨੂੰ ਨਹੀਂ ਜਾਂਦੇ,
ਅੱਛਾ, ਤੁਹਾਡਾ ਮੇਨ ਮਕਸਦ ਇਹੀ ਹੈ, ਜਿੰਨਾ ਚਿਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਹਾਡੀਆਂ ਜ਼ਮੀਨਾਂ ਦੇ ਪੱਕੇ ਹੱਲ ਨਹੀਂ ਕਰਦੀ, ਓਨਾ ਚਿਰ ਤੁਸੀਂ ਘਰੇ ਨਹੀਂ ਜਾਣਾ।
ਘਰੇ ਨਹੀਂ ਜਾਣਾ।